मतलब अपने तैयारी कोटे तो ਜਿਹੜਾ ਬਾਬਾ ਜੀ ਨੇ ਇਸ ਸਥਾਨ ਦਾ ਜਿਹੜਾ ਇੱਕ ਅਲੱਗ ਭਵਨ ਦਾ ਨਿਰਮਾਣ ਦਾ ਕੰਮ ਚੱਲ ਰਿਹਾ ਉਹਦੇ ਲਈ ਆਪਣੇ ਟਿਆਰੀ ਕੋਟੇ ਤੋਂ 5 ਲੱਖ ਰੁਪਏ ਜਿਹੜਾ ਅੱਜ ਉਹ ਵੀ ਦੇ ਕੇ ਜਾ ਰਹੇ ਆ ਇਸ ਸਥਾਨ ਦੇ ਲਈ ਸੋ ਸਤਿਗੁਰੂ ਕਿਰਪਾ ਕਰਨ ਉਹਨਾਂ ਦੀ ਇਹ ਦਿੱਤੀਆਂ ਹੋਈਆਂ ਦਾਤਾਂ ਨੇ ਉਹਨਾਂ ਨੂੰ ਕੀ ਦੇਣਾ ਕਹਿੰਦੇ ਤੇਰਾ ਦੀਆ ਤੂੰ ਦੇ ਕੇ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਸੰਗੀਤਾਂ ਦੇ ਸਾਥੀਆਂ ਤੋਂ ਅਦੇ ਸੰਗੀਤਾਂ ਦੇ ਸਾਥੀਆਂ ਤੋਂ ਅਦੇ ਪਰਫੁੱਲ ਨਹੀਂ ਸੀ ਜਣਾ ਇੱਥੇ ਪਰਮਾਤਮਾ ਦੇ ਹੱਥ ਦੀ ਰੀਸ਼ੀ ਹੈ ਸੋ ਅੱਜ ਬਹੁਤ ਵੱਡਾ ਦਿਨ ਹੈ ਮੈਂ ਕੋ ਰੂਆ ਸਤਗੁਰੂ ਬਾਬਾ ਨਾਮਦੇਵ ਜੀ ਮਹਾਰਾਜ ਅੱਜ ਉਹਦਾ ਪ੍ਰਗਟ ਦਿਵਸ ਹੈ ਔਰ ਬਾਬਾ ਜੀ ਦੀ ਬਾਣੀ ਹੈ ਜਿਹੜੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ ਔਰ ਜਦੋਂ ਅਸੀਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਸਿਰ ਝੁਕਾਉਨੇ ਆ ਨਤਮਸਤਕ ਹੁੰਨੇ ਆ ਤਾਂ ਬਾਬਾ ਜੀ ਨੂੰ ਵੀ ਅਸੀਂ ਨਾਲ ਨਤਮਸਤਕ ਹੁੰਨੇ ਆ ਬਾਬਾ ਜੀ ਨੇ ਆਪਣੀ ਬਾਣੀ ਦੇ ਜਰੀਏ ਸਾਨੂੰ ਮਨੁੱਖਾਂ ਨੂੰ ਭਗਤੀ ਦੇ ਜਰੀਏ ਇਹ ਸਮਝਾਉਣਾ ਕੀਤਾ ਕਿ ਇਹ ਮਨੁੱਖਾ ਇਹ ਜਿਹੜੀ ਤੈਨੂੰ ਦੇਹੀ ਮਿਲੀ ਹੈ ਇਹ ਜਿਹੜਾ ਤੈਨੂੰ ਜਨਮ ਮਿਲੇ ਆ ਇਹ ਜਨਮ ਪਰਮਾਤਮਾ ਦਾ ਨਾਮ ਜਪਣ ਲਈ ਆ ਇਹ ਜਿਹੜੀਆਂ ਤੇਰੀਆਂ ਹੋਰ ਕੁਝ ਵੀ ਤੂੰ ਕਰਦਾ ਫਿਰਦਾ ਤੇਰੇ ਕਿਤੇ ਕੰਮ ਨਹੀਂ ਆਉਣੇ ਸੋ ਇਸ ਕਰਕੇ ਆਪਣੇ ਜ਼ਿੰਦਗੀ ਚ ਜਿਉਂਦੇ ਹੋਏ ਜਿਹੜੇ ਤੇਰੇ ਬਾਕੀ ਦੇ ਕੰਮ ਤੂੰ ਕਰਦਾ ਫਿਰਦਾ ਉਹਦੇ ਵਿੱਚ ਪਰਮਾਤਮਾ ਦਾ ਨਾਮ ਤੇਰੀ ਰਸਨਾ ਦੇ ਉੱਤੇ ਤੇਰੀ ਜੀਭ ਦੇ ਉੱਤੇ ਰਹਿਣਾ ਚਾਹੀਦਾ ਸੋ ਉਹਨਾਂ ਦੀ ਬਦੌਲਤ ਅੱਜ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਲੋਕ ਕਰੋੜਾਂ ਲੋਕ ਜਿਹੜੇ ਬਾਬਾ ਜੀ ਨੂੰ ਮੰਨਦੇ ਨੇ ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ ਆ ਸਾਡੇ ਖੰਨੇ ਦੇ ਵਿੱਚ ਜਿੱਥੇ ਅੱਜ ਅਸੀਂ ਇਸ ਸਥਾਨ ਤੇ ਖੜੇ ਆ ਗੁਰੂ ਘਰ ਦੇ ਵਿੱਚ ਕਿ ਇਹ ਦੇਖੋ ਕਿੰਨਾ ਸਾਡੀ ਕਿੰਨੀ ਬਹੁਤ ਵੱਡੀ ਗੱਲ ਹੈ ਕਿ ਹਰ ਸਾਲ ਵੈਸੇ ਤਾਂ ਉਰੇ ਸਾਲ 'ਚ ਕਈ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਪਰ ਜਿਹੜਾ ਵੱਡਾ ਪ੍ਰੋਗਰਾਮ ਹੈ ਹਰ ਸਾਲ ਬਾਬਾ ਨਾਮਦੇਵ ਜੀ ਦੇ ਜੋ ਪ੍ਰਕਾਸ਼ ਦਿਹਾੜੇ ਦੇ ਉੱਤੇ ਸਤਿਗੁਰਾਂ ਦੇ ਹੁੰਦਾ ਤੋ ਉਹ ਉਹ ਅੱਜ ਬਹੁਤ ਵੱਡਾ ਉਰੇ ਪ੍ਰੋਗਰਾਮ ਹੋਇਆ ਸਾਰੀ ਮੈਨੇਜਮੈਂਟ ਕਮੇਟੀ ਗੁਰੂ ਘਰ ਦੀ ਸਾਰੀ ਮੈਨੇਜਮੈਂਟ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਅਜੋਰੇ ਪਹੁੰਚ ਕੇ ਨਤਮਸਤਕ ਹੋ ਕੇ ਬਾਬਾ ਜੀ ਤੋਂ ਅਸ਼ੀਰਵਾਦ ਪ੍ਰਾਪਤ ਕੀਤਾ ਔਰ ਇਹ ਸਾਡਾ ਪ੍ਰਾਰਥਨ ਸਥਾਨ ਆ ਬਹੁਤ ਪੁਰਾਣਾ ਸਥਾਨ ਆ ਸਾਡੇ ਪੁਰਖਿਆਂ ਤੋਂ ਚੱਲਿਆ ਆ ਰਿਹਾ ਇਹ ਔਰ ਬੜੀ ਭਾਗ ਨੇ ਜੀ ਇਸ ਸਥਾਨ ਦੇ ਉੱਤੇ ਬੜੀ ਕਿਰਪਾ ਔਰੇ ਇਸ ਸਥਾਨ ਦੇ ਉੱਤੇ ਜਿਹੜਾ ਇਨਸਾਨ ਉਹਦੇ ਨਤਮਸਤਕ ਹੁੰਦਾ ਬਾਬਾ ਜੀ ਤੋਂ ਅਸ਼ੀਰਵਾਦ ਲੈਂਦਾ ਉਹਨੂੰ ਬਰਕਤਾਂ ਮਿਲਦੀਆਂ ਸੋ ਮੈਂ ਇੱਕ ਵਾਰ ਤੋਂ ਫੇਰ ਜਥੇ ਸਮੂਹ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦਾ ਹਾਂ ਬਿਲਾਕੇ ਇੰਨਾ ਮਾਨ ਸਤਿਕਾਰ ਆਤਰਤ ਹੁੰਦੇ ਨੇ ਉੱਥੇ ਮੈਂ ਮਤੋਂ ਕਿ ਆਪਣੇ ਇਖਤਿਆਰੀ ਕੋਟੇ ਤੋਂ ਜਿਹੜਾ ਬਾਬਾ ਜੀ ਨੇ ਇਸ ਸਥਾਨ ਦਾ ਜਿਹੜਾ ਇੱਕ ਅਲੱਗ ਭਵਨ ਦਾ ਨਿਰਮਾਣ ਦਾ ਕੰਮ ਚੱਲ ਰਿਹਾ ਮੈਂ ਉਹਦੇ ਲਈ ਆਪਣੇ ਇਖਤਿਆਰੀ ਕੋਟੇ ਤੋਂ 5 ਲੱਖ ਰੁਪਏ ਜਿਹੜਾ ਅੱਜ ਉਹ ਵੀ ਦੇ ਕੇ ਜਾ ਰਹੇ ਹਾਂ ਇਸ ਸਥਾਨ ਦੇ ਲਈ ਸੋ ਸਤਿਗੁਰੂ ਕਿਰਪਾ ਕਰਨ ਉਹਨਾਂ ਦੀ ਅਸੀਂ ਦਿੱਤੀਆਂ ਹੋਈਆਂ ਦਾਤਾਂ ਨੇ ਉਹਨਾਂ ਨੂੰ ਕੀ ਦੇਣਾ ਕਹਿੰਦੇ ਤੇਰਾ ਦੀਆ ਤੂਜੇ ਕਿਆ ਰਖੋ ਦਿੱਤਾ ਤਾਂ ਉਹਨਾਂ ਦਾ ਹੀ ਆ ਉਹਨਾਂ ਨੂੰ ਆਪਾਂ ਕੀ ਦੇ ਸਕਦੇ ਸੋ ਪਰ ਚਲੋ ਇੱਕ ਇੱਕ ਰਸਮ ਬਣੀ ਹੋਈ ਹੈ ਸੋ ਉਦੋਂ ਰਸਮ ਨੂੰ ਨਿਭਾਉਂਦੇ ਹੋਏ ਅੱਜ ਇਹ ਅਸੀਂ ਫੈਸਲਾ ਲਵਤਾਂ ਸੋ ਸਤਿਗੁਰੂ ਕਿਰਪਾ ਕਰਨ ਬੋਲੇ ਸੋਨਿਹਾਲ ਸੋਨਿਹਾਲ 用。